ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਜਦੋਂ ਦਰਸ਼ਨ ਦਿਦਾਰੇ ਕਰਨ ਆਏ ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲਗੀਆਂ ਹੋਈਆਂ ਨੇ ਇਹਨਾਂ ਦਾ ਕਿਰਾਇਆ ਜਦੋਂ ਹੁਲਾਮਹਲਾ ਹੁੰਦਾ ਹੈ ਇੱਥੇ ਕੋਈ ਕਾਬੂਲਾਸੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ ਉਹਦੇ ਕੋਲੋਂ ਵੀ 10-10 ਹਜ਼ਾਰ ਰੁਪਿਆ ਲਿਆ ਜਾਂਦਾ ਹੈ ਪਰ ਜਦੋਂ ਅਸੀਂ ਆਣ ਕੇ ਇਹ ਬੇਲਪੁਰੀ ਵਾਲੇ ਨੇ ਇਹ ਸਿਰਫ 2.5 ਵਾ 2.5 ਦੀ ਜਗ੍ਹਾ ਹੈ ਕਿਉਂਕਿ ਤਾਰਿਆਂ ਦੀ ਛਾਵੇਂ ਆ ਕੋਈ ਦੁਕਾਨ ਨਹੀਂ ਗੁਰੂ ਰਾਮਦਾਸ ਜੀ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਉਣ ਪੀਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਫੜ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗੜਕਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪਜੀ ਨੂੰ ਭੰਡ ਨਹੀਂ ਰਿਹਾ ਸ਼ਰੋਣੀ ਕਮੇਟੀ ਵਾਲਿਓ ਮੈਂ ਹੱਡ ਬੀਤੀ ਦੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ ਇਸ ਬੇੜਪੂਰੀ ਵਾਲੇ ਦੀ ਦੁਕਾਨ ਸਿਰਫ 22 22 ਦੀ ਤਾਰਿਆਂ ਦੀ ਛਾਵੇਂ ਤੇ ਛੜਕ ਦੇ ਉੱਤੇ ਹੈ ਦੀ ਸੰਗਤ ਨੰਗਦੀ ਹੈ ਇਹਦਾ ਜਿਹੜਾ ਕਿਰਾਇਆ ਮੈਂ ਆਪ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਹੈ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਜਿਹਦੀ 17000 ਰੁਪਇਆ ਇੱਕ ਮਹੀਨੇ ਦੀ ਜਾਨੀ ਕਿ ਪੇਮੈਂਟ ਬੰਦੀ ਹੈ ਸਿਰਫ ਇੱਕ ਮਹੀਨੇ ਦੀ 16000 ਦੇ ਕੁਝ ਰੁਪਏ ਬੰਦੀ ਹੈ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਓ ਗੁਰੂ ਰਾਮਦਾਸ ਤੇ ਪਾਸ਼ਾ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕੇ ਉੱਥੇ ਸਤਿਗੁਰਾਂ ਨੇ ਆਪ ਆਪਣੀ ਹੱਤੀ ਲੋਕਾਂ ਨੂੰ ਕਾਰੋਬਾਰ ਖੋਲ ਕੇ ਦਿੱਤੇ ਕਿਉਂ ਮੰਡੀ ਲੂਣ ਮੰਡੀ ਲੱਕੜ ਮੰਡੀ ਚੀਲ ਮੰਡੀ ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ ਗੁਰੂ ਬਾਜ਼ਾਰ ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾ ਰੁਪਈਆ ਦਾ ਕੰਮ ਕਰ ਰਹੇ ਨੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਹੈ ਜੇ ਗਰੀਬਾਂ ਦਾ ਪਹਿਲਾਂ ਦੱਸੋ ਕਿ ਜਿਹੜਾ ਬੇਲਪੂਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ ਉਹ ਗਰੀਬ ਵੇਚੇਗਾ ਘਰ ਵਿੱਚ ਉੱਠ ਕੇ ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ ਆਓ ਇਸ ਨੌਜਵਾਨਾਂ ਨਾਲ ਗੱਲ ਕਰਦੇ ਹਾਂ ਮੌਜੂਦਾ ਬਾਹਰ ਰਾਣ ਕੇ ਦਸੀ ਇਤਨੇ ਕੀ ਜਿੰਦਾ ਕਾਰੋਬਾਰ ਕਰਦਾ ਆ ਰਿਹਾ ਇਥੇ ਤੋਂ ਪੰਜ ਸਾਲ ਪੰਜ ਸਾਲ ਹੋ ਗਏ ਜੀ ਇਹ ਦੁਕਾਨ ਦਾ ਕਿਰਾਇਆ ਸੱਚ ਬੋਲੋ ਆਪਾਂ ਕਿਸੇ ਨਿੰਦਿਆ ਨਹੀਂ ਕਰੇ 2 ਲੱਖ ਰੁਪਈਆ ਹੈ ਜੀ ਸਾਲ ਦਾ ਜੀ 2 ਲੱਖ ਰੁਪਈਆ ਸਾਲ ਦਾ ਦੱਸ ਰਿਹਾ ਹੈ ਕਿਰਾਇਆ ਉਹ ਸ਼ਰਮਣਾ ਮਰ ਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਈਆ ਦਾ ਬਾਈਟ ਤੁਸੀਂ ਅੱਗੇ ਕਿ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗੜਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ ਸੱਚੀ ਗੱਲ 2 2 ਲੱਖ ਕਿੰਨਾ 2 ਲੱਖ ਕਿੰਨੇ ਕਿਹਾ ਤੁਸੀਂ ਰੇੜੀ ਲਾ ਰਹੇ ਸੀ ਦਹਾ ਦੂਜੀ ਕੋਲ ਇੱਕ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ ਮੈਂ ਵੀ ਦੱਸਦਾ ਆਪ ਜੀ ਨੂੰ ਮੈਂ ਕੋੜੋਂ ਨਹੀਂ ਕਹਿ ਰਿਹਾ ਵੀਰ ਜੀ ਨੇ ਸੱਚੀ ਗੱਲ ਕਹੀ ਹੈ ਜਿਹੜੀ 10 ਰੁਪਈਆ ਦੀ ਚੀਜ਼ ਹੈ ਫਿਰ ਇਹ 50ਵਾਂ ਦੀ ਵੇਚਣ ਗਿਆ ਇਦਾਂ ਹੀ ਆ ਜੀ ਵੀਡੀਓ ਵਾਤਵਾ ਸ਼ੇਅਰ ਕਰ ਦਿਓ ਮੈਂ ਕੋੜੋ ਨਹੀਂ ਕਹਿ ਰਿਆ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਜਿੰਦਾ ਨੌਜਵਾਨ ਬੇਲਪੂੜੀ ਲਾ ਕੇ ਬੈਠਾ ਪੰਜਾਬ ਦੀ ਸਪੈਸ਼ਲ ਸੱਚੀ ਮਿੱਠੀ ਬੇਲਪੂੜੀ ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ ਦਸਰਾ ਸੀ ਰਾਜੀ ਕਿ ਇਸ ਦੁਕਾਨ ਦਾ ਕਿਰਾਇਆ 2 ਲੱਖ ਰੁਪਇਆ ਇੱਕ ਸਾਲ ਦਾ ਤਾਰਿਆਂ ਦੀ ਛਾਵੇਂ ਔਰ ਮਰਜੋ ਕਿਤੇ ਤੁਸੀਂ ਦੁਕਾਨਾ ਪਾ ਕੇ ਦਿੱਤੀ ਉਹਦੇ ਫੇਰ ਤੁਸੀਂ ਮੰਨिए ਕਿ ਲੱਖ ਰੁਪਇਆ ਤੁਹਾਡਾ ਲੱਗਾ ਇਹ ਤੇ ਕੀ ਤਾਰਿਆਂ ਦੀ ਛਾਵੇਂ ਬੈਠੇ ਨੇ ਆਪਣੇ ਕਾਰੋਬਾਰ ਕਰਦੇ ਤੇ 2 ਲੱਖ ਰੁਪਏ ਕਿਰਾਇਆ ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ 3 ਜਾਂ 4 ਲੱਖ ਰੁਪਏ ਕਿਰਾਇਆ ਹੋਇਆ ਜੂਸ ਵਾਲਾ ਇਹਨਾਂ ਕੋਈ ਛੱਤ ਨਹੀਂ ਆ ਗਈ ਸੀ ਨਾ ਛੱਤ ਤੇ ਨਾ ਕੋਈ ਦੁਕਾਨ ਹੈ ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਮੰਨਦਾ ਕਿ ਦੁਕਾਨ ਤੇ ਲੱਖਾਂ ਰੁਪਏ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ ਜ਼ਮੀਨ ਖਰੀਦ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ ਸ਼ਟਰ ਲਾਏ ਜਾਂਦੇ ਨੇ ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਇਹ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਵੀਰ ਜੀ ਕਿੰਨੇ ਜੇ ਮੌਜੂਦਾ ਕੰਮ ਕਰ ਕਰਵਰ ਦਾ ਤਿਆਰ ਹੈ ਸੋ ਇਹ ਤਾਂ ਇਹ ਤਾਂ ਅੱರ್ಧ ਸਾਲ ਹੋ ਗਏ ਰਹੀ ਲੱਗੀ ਆ ਅੱਠ ਅੱರ್ಧ ਸਾਲ ਹੋ ਗਏ ਕਿੰਨਾ ਕਿਰਾਇਆ ਇੰਨੇ ਦਾ 290000 ਰੁਪਏ ਦਾ ਸਾਲ ਦਾ 2 ਲੱਖ 90000 ਰੁਪਏ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾ ਉਹਨੂੰ ਦਿਖਾ ਦਿਓ ਇੱਕ ਵਾਰ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸ ਆ ਦੇ ਇੱਕ ਰਸਤੇ ਦਾ ਕਿਰਾਇਆ ਕੋਲੇ ਰੈਟਰ ਕੋ ਕਿਰਾਇਆ ਇਹ ਜੀਪੀਸੀ ਲੈਣਦੀ ਇਹ ਸ਼੍ਰੋਮਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਬਟੋਰਾ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀ ਦੁਕਾਨਾਂ ਹੋ ਸਕਦੀਆਂ ਇਸ ਤੋਂ ਘੱਟੋ ਘੱਟ ਵੀ 10-12 ਰੇੜੀਆਂ ਹੱਗੀਆਂ ਟੋਲ ਨਹੀਂ 10-12 ਕਿੰਨਾ ਕਰੋੜ ਰੁਪਈਆ ਮੇਰੇ ਸਹਾਨੂੰ ਕਰੋੜਾਂ ਰੁਪਈਆ ਬੰਦਾ ਜੇ ਆਓ ਆਪਾਂ ਮੇਰੀ ਸੰਗਤ ਨੂੰ ਬੇਨਤੀ ਹੈ ਮੋਰਚੇ ਤੇ ਬੜੇ ਲੱਗਣ ਵਾਲੇ ਨੇ ਆਹ ਮੋਰਚਾ ਲਾ ਕੇ ਤੇ ਇਹਨਾਂ ਨੂੰ ਕੰਮ ਕਰੀਏ ਇਹਨਾਂ ਨੂੰ ਗੁਰੂ ਘਰੋਂ ਚੋ ਕਢੀਏ ਮੇਰੀ ਬੇਨਤੀ ਆਓ ਮੈਂ ਇੱਕ ਗੋਲ ਗੱਪਾ ਵਾਲੀ ਰੇੜੀ ਵਾਲੇ ਵੀ ਕਿੱਥੇ ਆ ਇਹ ਵੀ ਆਪਣੀ ਜੀ ਦਾ 2,20,000 ਰੁਪਏ ਜਾਂਦਾ ਕਿ ਆ ਜਿਹੜੀ ਇੱਕ ਰੇੜੀ ਹੈ ਗੋਲ ਗੱਪਾ ਵਾਲੀ ਆਹ ਵੇਖ ਲੋ ਅਗਲੇ ਬੰਦੇ ਨੂੰ ਦਿਖਾ ਲੋ ਲਿਖਿਆ ਹੋਣਾ ਚਾਰਟ 5811 ਗੋਲ ਗੱਪੇ ਇਹੋ ਵੀਰ ਜੀ ਦੱਸ ਰਹੇ ਨੇ ਇਹਦਾ ਕਿੰਨਾ ਕਰਾਇਆ 220000 ਇਹ ਤਾਂ 20 ਲੱਖ 2 20 ਲੱਖ ਦੋ ਵੀ ਦੋ ਮਾਫੀ ਦਿਓ 220000 ਰੁਪਇਆ ਕਰਾਇਆ ਸਾਲ ਦਾ ਇਹ ਕੇਵਲ ਗੋਲ ਗੱਪਿਆਂ ਦੀ ਰੇੜੀ ਲਾਉਂਦਾ ਹੀ ਉਹ ਰੇੜੀ ਮੇਰੀ ਆਪਣੀ ਹੈ ਰੇੜੀ ਇਹਦੀ ਆਪਣੀ ਹੈ ਰੇੜੀ ਵੀ ਆਪਣੀ ਹੈ ਕੋਈ ਰੇੜੀ ਨਹੀਂ ਸਰੋਵਣੀ ਕਮੇਟੀ ਵਾਲਿਆਂ ਨੇ ਦਿੱਤੀ ਕਿ ਜਾਂ ਗੋਲ ਗੱਪੇ ਬਣਾ ਕੇ ਇਹ ਦਿੰਦੇ ਨੇ ਸਰੋਵਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਹੁੰਦੇ ਨੇ ਗੋਲ ਗੱਪੇ ਵੀ ਆਪ ਕਰੋ ਤਿਆਰ ਕਰਕੇ ਲੈ ਕੇ ਆਉਂਦੇ ਨੇ ਮੈਨੂੰ ਪਤਾ ਕਿ ਜਿਹੜਾ ਮੈਦਾ ਤੇ ਰਵਾ ਪਾ ਕੇ ਗੋਲ ਗੱਪਾ ਜਦੋਂ ਚੁੱਲੇ ਦੇ ਲਾਗੇ ਬਣਾ ਪਤਾ ਉਹਦੋਂ ਲੱਗਦਾ ਹੈ ਇਹ ਗੋਲ ਗੱਪੇ ਆਪਣੇ ਲੈ ਕੇ ਆਏ ਦੇ ਸਰੋਵਣੀ ਕਮੇਟੀ ਵਾਲਿਆਂ ਨੇ ਨਹੀਂ ਬਣਾ ਕੇ ਦੇ ਕੇ ਗਏ ਇਹ ਖਿਆਲ ਉਸ ਚੀਜ਼ ਦਾ ਆ ਵੀ ਜੂਸ ਵਾਲੀ ਦੁਕਾਨ ਆ ਆ ਸਾਰੀਆਂ ਦੁਕਾਨਾਂ ਦੀ ਗੱਲ ਕਰੀ ਸਾਈਡ 'ਕੋ ਪ੍ਰੇਦ ਕਰਨਾ ਭਈਆ ਇਹ 10 ਰੁਪਏ ਦੀ ਚੀਜ਼ 100 ਦੀ ਵੇਚਣ ਗਿਆ ਕਿਰਾਇਆ ਉਹਨਾਂ ਨੇ ਕਿੱਥੋਂ ਗੱਡਣਾ ਹੈ ਬਿਲਕੁਲ ਉਹ ਸ਼ਰਮਣਾ ਮਰ ਜਾਓ ਸ਼ਰੂਮਣੀ ਕਮੇਟੀ ਵਾਲਾ ਕੀ ਹੋ ਗਿਆ ਤੁਹਾਨੂੰ ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ ਮੈਨੂੰ ਯਾਦਦਾ ਕਿ ਇਹ ਜਰੂਰ ਬਾਦਲ ਦਾ ਬਾਦਲ ਪਰਿਵਾਰ ਦਾ ਠੇਕਾ ਹੋ ਗਿਆ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਹੋਊਗਾ ਮੈਂ ਕੋਲੋਂ ਨਹੀਂ ਗੱਲ ਕਹਿ ਰਿਹਾ ਕਿਉਂਕਿ ਮੈਂ ਇੱਕ ਭੈਣ ਮੰਝਾ ਲਾ ਕੇ ਕੋਲੇ ਮੁਹੱਲੇ ਦੇ ਚੌਂਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵਿੱਚਾਂ ਉਹਨੂੰ ਪ੍ਰਸ਼ਾਦ ਵਿੱਚ ਉਹਨੇ ਦਿੱਤਾ ਗਿਆ ਉਹਦੇ ਪਹਿਲਾਂ ਠੇਕਾ ਬਾਹਰ ਦੇ ਫਿਰ ਇੱਥੇ ਮੰਜਾ ਲਵੋਣਾ ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ ਮੈਂ ਕੋਲਾ ਨਹੀਂ ਕਹਿ ਰਿਹਾ ਮੇਰੀ ਬੇਨਤੀ ਹੈ ਉਹ ਆਪ ਇਹਨਾਂ ਵੀਰਾਂ ਦੀ ਨੌਜੋਨਾਂ ਦੀ ਮਦਦ ਕਰੀਏ ਇਹ ਅੱਜ ਸਿੱਕੀ ਸਨੂਬ ਤੋਂਣੇ ਚਾਹੀਦੇ ਸਨ ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਂਦੇ ਸਨ ਉਹ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜੋ ਉਹਨਾਂ ਨੇ ਨਗਰ ਵਸਾਏ ਨਗਰ ਨਾਦਪੁਰ ਸਾਹਿਬ ਦੀ ਨਾਨਕ ਚੱਕ ਨਾਨਕੀ ਦੇ ਨਾਂ ਤੇ ਜੇ ਵੇਚਿਆ ਕਾਣ ਦੇ ਨਾਂ ਤੇ ਜਗਾ ਖਰੀਦੀ ਤੇ ਆ ਸੁਣਾਉਣ ਵਾਲੇ ਪਹਿਲਾਂ ਆਪ ਧਿਆਨ ਆਪਣੀ ਪੀੜਥਲੇ ਛੋਟਾ ਮਰੋ ਕੀ ਕਰਨਦੇ ਆ ਇਥੇ ਸਾਰੀ ਜਗਾ ਜਿਹੜੀ ਆ ਸਤਿਗੁਰਾਂ ਨੇ ਆਪ ਅੱਥੀ ਗੁਰੂ ਤੇ ਇਕਬਦਰ ਪਾਸ਼ਾ ਜੀ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇਥੇ ਤੇ ਤੁਸੀਂ ਕਾਰੋਬਾਰ ਦੇ ਦੀ ਥਾਂ ਇਹਨਾਂ ਦੇ ਕੋਲੋਂ ਲੱਖ ਰੁਪਇਆ ਬਟੋਰੇ ਜੇ ਵੀਡੀਓ ਵੱਤ ਵਜ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸੇਕ ਆਉਣ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦੀ ਮਦਦ ਕਰੀਏ ਇਹਨਾਂ ਨੂੰ ਜਿਹੜਾ ਨਹੀਂ ਦੇ ਸਕਦੇ ਤੇ 4-5000 ਰੁਪਿਆ ਕਰਾਇਆ ਵੀ ਇਹ ਭਰਨ ਨੂੰ ਤਿਆਰ ਹੈ ਕਿ ਹੁਣ ਜਿਹੜੇ ਲੱਖਾਂ ਰੁਪਿਆ ਜਿਹੜਾ ਕਰਾਇਆ ਕੋ ਫਿਰ ਕਿਦਾਂ ਮੈਂ ਨਹੀਂ ਕਹਿ ਰਿਹਾ ਆ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ ਤੇ ਇੱਕ ਸਿੰਘ ਨੇ ਕੌਫੀ ਦਾ ਕੱਪ ਪੀ ਲਿਆ ਜੀ ਕੌਫੀ ਦਾ ਕੱਪ 500 ਰੁਪਿਆ ਦਾ ਛੋੜਾ ਜੀ ਤੇ ਇੱਕ ਪਰੌਂਠਾ ਜਿਹੜਾ 500 ਰੁਪਿਆ ਦਾ 500 ਦਾ ਪਰੌਂਠਾ ਕਿ ਪੰਜਾਂ ਘੰਟੇ ਗੋਫੀ ਦਾ ਕਾਬਰ ਕਾਪੂ ਹੀ ਨਿਖਾ ਦਿਆ ਜਿਹੜਾ ਆਮ ਆਪਾਂ 10 ਰੁਪਏ ਦਾ ਪੀ ਲਿੰਦੇ ਆ ਕਿਵੇਂ ਹੁਣ ਫਿਰ ਪੁੱਛਿਆ ਭਾਈ ਇਹ ਕੀ ਕਰਾਇਆ ਹੁੰਦਾ ਇੱਥੇ ਪੁੱਛ ਕੇ ਵੇਖੋ ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਕੀ ਥੱਲੇ ਰੇੜੀ ਲਾ ਕੇ ਜਦੋਂ ਕਿਰਾਇਆ ਭਰਦਿਆਂ ਫਿਰ ਹਾਨੂੰ ਕਰਾ ਕੇ ਤੋਂ ਪੂਰਾ ਕਰਨਾ ਪੈਣਾ ਮੇਰੀ ਬੇਨਤੀ ਹੈ ਇਹ ਪੁੱਛੀ ਆਪਾਂ ਪੁੱਛਣਾ ਚਾਹੀਦਾ ਹੈ ਕਿ ਕਿਰਾਇਆ ਕਿੱਥੇ ਜਾਂਦਾ ਹੈ ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ